ਪੰਜਾਬੀ ਗਾਇਕਾ Rupinder Handa ਕਿਸੇ ਪਛਾਣ ਦੀ ਮੁਹਤਾਜ ਨਹੀਂ ਹਨ। ਉਹ ਆਪਣੀ ਗਾਇਕੀ ਦੇ ਨਾਲ ਲਗਾਤਾਰ ਪ੍ਰਸ਼ੰਸਕਾਂ ਦਾ ਦਿਲ ਜਿੱਤਦੇ ਹੋਏ ਆ ਰਹੀ ਹੈ। ਦੱਸ ਦਈਏ ਕਿ ਹਾਲ ਹੀ ਵਿੱਚ ਇੱਕ ਸ਼ੋਅ ਦੌਰਾਨ ਕੁਝ ਅਜਿਹਾ ਹੋਇਆ ਜੋ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਦਾ ਇੱਕ ਵੀਡੀਓ ਵੀ ਇੰਟਰਨੈਟ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਜਿਸ ਨੇ ਪ੍ਰਸ਼ੰਸਕਾਂ ਦੇ ਵੀ ਹੋਸ਼ ਉਡਾ ਦਿੱਤੇ ਨੇ। ਇਸ ਵੀਡੀਓ ਵਿੱਚ ਵੇਖਿਆ ਜਾ ਸਕਦਾ ਹੈ ਕਿ ਗਾਇਕਾ ਨਾਲ ਸਟੇਜ ਉੱਪਰ ਇੱਕ ਔਰਤ ਗੱਲ ਕਰਦੇ ਹੋਏ ਵਿਖਾਈ ਦੇ ਰਹੀ ਹੈ। ਹਾਲਾਂਕਿ ਇਸ ਦੌਰਾਨ ਜਦੋਂ ਔਰਤ ਵੱਲੋਂ ਕਿਸੇ ਵਿਅਕਤੀ ਦਾ ਨਾਂ ਲਿਆ ਜਾਂਦਾ ਹੈ ਤਾਂ ਗਾਇਕਾ ਗੁੱਸੇ ਵਿੱਚ ਮਾਈਕ ਵਗਾਹ ਮਾਰਦੀ ਹੈ ਤੇ ਸਟੇਜ ਤੋਂ ਹੇਠਾਂ ਉਤਰ ਜਾਂਦੀ ਹੈ। ਇਸ ਵੀਡੀਓ ਤੋਂ ਸਾਫ਼ ਦਿਖਾਈ ਦੇ ਰਿਹਾ ਹੈ ਕਿ Rupinder Handa ਨੂੰ ਕਿਸੇ ਗੱਲ ਦਾ ਗੁੱਸਾ ਆਇਆ ਆ ਗਿਆ। ਹਾਲਾਂਕਿ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਉਹਨਾਂ ਦੇ ਸ਼ੋਅ ਵਿੱਚ ਲੇਟ ਹੋਣ ਦੇ ਕਾਰਨ ਇਹ ਪੰਗਾ ਪਿਆ। ਇਸ ਬਾਰੇ ਸਫਾਈ ਦਿੰਦੇ ਹੋਏ ਗਾਇਕਾ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ। ਤੁਸੀਂ ਵੀ ਵੇਖੋ ਇਹ ਵੀਡੀਓ। ਗਾਇਕਾ ਨੇ ਸ਼ੋਅ ਤੋਂ ਬਾਅਦ ਇਸ ਵੀਡੀਓ ਨੂੰ ਸ਼ੇਅਰ ਕੀਤਾ। ਦੱਸ ਦਈਏ ਕਿ ਗਾਇਕਾ ਵੱਲੋਂ ਆਪਣੇ ਇੰਸਟਾਗ੍ਰਾਮ ਸਟੋਰੀ ਵਿੱਚ ਸ਼ੋਅ ਦੇ ਕੁਝ ਕਲਿੱਪ ਸ਼ੇਅਰ ਕੀਤੇ ਗਏ ਹਨ, ਜਿਸ ਵਿੱਚ ਇਹ ਲਿਖਿਆ ਤੇ ਵੇਖਿਆ ਜਾ ਸਕਦਾ ਹੈ ਕਿ ਇੰਨਾ ਵੱਡਾ ਪੰਗਾ ਹੋਣ ਤੋਂ ਬਾਅਦ ਵੀ ਗਾਇਕਾ ਨੇ ਸ਼ੋਅ ਨਹੀਂ ਛੱਡਿਆ ਤੇ ਪਰਫਾਰਮ ਕੀਤਾ। Bureau report, P nine news.
Jassi Nair ਨੇ ਤੁਹਾਡੇ ਪ੍ਰਮੋਟਰ?
ਹਾਂਜੀ, ਹੈਗੇ ਨੇ।
ਠੀਕ ਹੈ ਜੀ, ਆਹ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਦਸ ਹਜ਼ਾਰ ਟ੍ਰਾਂਸਫਰ ਦਾ।
ਪੁੱਛੋ ਉਹਨਾਂ ਤੋਂ ਮੈਂ ਕਿੰਨੀ ਪੇਮੈਂਟ ਲਈ ਆ। ਸਾਰੀ ਦੀ ਸਾਰੀ ਡਿਊ ਪਈ ਆ, ਸਾਰੀ ਦੀ ਸਾਰੀ ਪੇਮੈਂਟ। ਔਰ ਉਹ ਮੇਰੇ ਮੂੰਹ ਤੇ ਕਹਿ ਰਹੇ ਸੀ, ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ ਸ਼ੋਅ ਕਰ ਗਿਆ। It's not about payment, it's not about money, it's all about your love.
It's all about love.
We all love you, we all support you, we have no issue with you. New song, we can support.
Let her talk, let her talk.
ਤੁਸੀਂ ਵੀ ਗਾਓ, ਅਸੀਂ ਨੱਚਾਂਗੇ, ਅਸੀਂ ਖੜਾਂਗੇ।
Hey, what are you doing?
Okay, Shanti.